ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਇੱਕ ਦੋ ਵੀਡੀਓ ਘੁੰਮ ਰਹੀਆਂ ਨੇ ਸੋਸ਼ਲ ਮੀਡੀਆ ਤੇ। ਭਗਵੰਤ ਮਾਨ ਪਤਾ ਨਹੀਂ ਫੇਕ ਨੇ ਜਾਂ ਅਸਲੀ ਹੈ, ਲੇਕਿਨ ਉਹਦੇ ਚ ਭਗਵੰਤ ਮਾਨ ਨੂੰ ਦਿਖਾਇਆ ਗਿਆ ਔਰ ਮਾਨ ਸਾਹਿਬ ਦੇ ਹੱਥ 'ਚ ਗਲਾਸ ਹੈ ਦਾਰੂ ਦਾ ਤੇ ਦੂਜੇ ਪਾਸੇ ਕੁੜੀ ਆਉਂਦੀ ਹੈ, ਉਹਦੇ ਨਾਲ ਚੀਅਰਸ ਕਰਦੇ ਨੇ। ਫਿਰ ਦੂਜੀ ਵੀਡੀਓ ਇਦੋਂ ਵੀ ਜਿਹੜੀ ਹੈ ਉਹਦੇ ਬਾਰੇ ਕੀ ਦੱਸੀਏ, ਤੇ ਇੱਕ ਹੋਟਲ ਦਾ ਰੂਮ ਹੈ, ਇਸ ਤਰ੍ਹਾਂ ਦੀ ਉਹ ਵੀਡੀਓ ਹੈ। ਔਰ ਉਸ ਮਾਮਲੇ ਦੇ ਵਿੱਚ ਹੁਣ ਇਹ ਫੇਕ ਵੀਡੀਓ ਹੈ, ਮਾਨ ਸਾਹਿਬ ਦਾ ਅਕਸ ਖਰਾਬ ਕਰਨ ਲਈ ਬਣਾਈ ਗਈ ਹੈ ਜਾਂ ਕੀ ਹੈ, ਇਹ ਤਾਂ ਹੁਣ ਜਦੋਂ ਇਨਵੈਸਟੀਗੇਸ਼ਨ ਹੋਏਗੀ ਇਹ ਦੱਸੇਗਾ। ਲੇਕਿਨ ਜਿਸ ਤਰੀਕੇ ਨਾਲ ਇਹ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਦੂਜੇ ਨੂੰ ਫਾਰਵਰਡ ਕੀਤੀਆਂ ਜਾ ਰਹੀਆਂ ਨੇ, ਤੇ ਉਹਦੇ ਨਾਲ ਸੱਚਮੁੱਚ ਹੀ ਮਾਨ ਸਾਹਿਬ ਇਸ ਐਂਗਲ ਤੋਂ ਚਰਚਾ 'ਚ ਬਹੁਤ ਨੇ। ਔਰ ਲੋਕ ਪੁੱਛਦੇ ਨੇ, ਕਿਉਂਕਿ ਮੈਂ ਮੀਡੀਆ ਦੇ ਵਿੱਚ ਜਿਹੜਾ ਹੈ ਪੜ੍ਹਾਉਂਦਾ ਰਿਹਾ ਤੇ ਮੈਨੂੰ ਪੁੱਛਦੇ ਨੇ ਵੀ ਹੈ ਕੀ, ਇਹ ਕੀ ਹੁੰਦੀ ਹੈ, ਡੀਪ ਫੇਕ ਕੀ ਹੁੰਦੀ ਹੈ, ਕਿਉਂ ਵੀਡੀਓ ਬਣਾਈਆਂ ਜਾਂਦੀਆਂ ਨੇ। ਮੈਂ ਤੇ ਅੱਜ ਇੱਕ ਪ੍ਰੋਗਰਾਮ ਕੀਤਾ ਸਪੈਸ਼ਲ ਇੱਕ ਘੰਟੇ ਦਾ ਚੜ੍ਹਦੀ ਕਲਾ ਟਾਈਮ ਟੀਵੀ ਤੇ, ਉਹਦੇ 'ਚ ਮੈਂ ਇਹੀ ਦੱਸਿਆ ਕਿ ਫੇਕ ਵੀਡੀਓ ਬਣਦੀ ਤਾਂ ਹੀ ਹੈ ਕਿ ਕਿਸੇ ਦੂਜੇ ਦਾ ਅਕਸ ਖਰਾਬ ਕਰਨਾ ਹੋਵੇ। ਫੇਕ ਦਾ ਮਤਲਬ ਹੁੰਦੀ ਨਕਲੀ ਹੈ, ਜਾਅਲੀ ਹੈ, ਅਸਲੀ ਨਹੀਂ ਹੁੰਦੀ, ਉਹਨੂੰ ਤਰੋੜ ਮਰੋੜ ਕੇ ਜਿਹੜੇ ਹੈ ਪੇਸ਼ ਕੀਤਾ ਜਾਂਦਾ ਹੈ ਜਾਂ ਨਕਲੀ ਬੰਦਾ ਬਣਾ ਦਿੱਤਾ ਜਾਂਦਾ, ਮੂੰਹ ਬਦਲ ਦਿੱਤਾ ਜਾਂਦਾ। ਲੇਕਿਨ ਇਹਦਾ ਮਕਸਦ ਇਹੀ ਹੁੰਦਾ ਬਦਨਾਮ ਕਰਨਾ, ਅਕਸ ਖਰਾਬ ਕਰਨਾ ਕਿਸੇ ਦੂਜੇ ਬੰਦੇ ਦਾ। ਲੇਕਿਨ ਜਿਸ ਨੇ ਇਹ ਵੀਡੀਓ ਪਾਈ ਹੈ, ਜਿਸ ਨੇ ਇਹਨੂੰ ਵਾਇਰਲ ਕੀਤਾ ਹੈ, ਜਿਸ ਤੇ ਐਫ ਆਈ ਆਰ ਲੌਜ ਹੋਈ ਹੈ ਮੋਹਾਲੀ ਦੇ ਸਾਈਬਰ ਥਾਣੇ ਦੇ ਵਿੱਚ, ਉਹ ਹੈ ਜਗਮਨ ਸਮਰਾ। ਜਗਮਨ ਸਮਰਾ ਕੋਈ ਪਹਿਲੀ ਵਾਰ ਤਾਂ ਚਰਚਾ 'ਚ ਨਹੀਂ, ਇਹ ਪਹਿਲਾਂ ਵੀ ਬਹੁਤ ਚਰਚਾ 'ਚ ਆਇਆ ਸੀ। ਪਿਛਲੀ ਵਾਰ ਤੁਹਾਡੇ ਯਾਦ ਹੋਊਗਾ, ਇਹ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਉਸ ਵੇਲੇ ਐਗਰੀਕਲਚਰ ਮਿਨਿਸਟਰ ਨਰਿੰਦਰ ਤੋਮਰ ਹੁੰਦਾ ਸੀ, ਉਸ ਵੇਲੇ ਬਹੁਤ ਚਰਚਾ ਇਹਦੀ ਸੀ। ਉਹਦੇ ਮੁੰਡੇ ਨਾਲ ਦੋਸਤੀ, ਉਹਦੇ ਘਰ ਦੇ ਵਿੱਚ ਉਹਦੇ ਉਹਦੇ ਬਾਰੇ ਬੜੀਆਂ ਗੱਲਾਂ ਸੀ। ਉੱਥੇ ਵੀ ਇਹਨੇ ਵੀਡੀਓ ਬਣਾਈਆਂ ਸੀ, ਉੱਥੇ ਵੀ ਉਹਨੂੰ ਪੁੱਛਿਆ ਸੀ ਤੂੰ ਇਹ ਤਾਂ ਦੱਸ ਕਾਮਨਾ ਚੌਹਾਨ ਹੈ ਕੌਣ, ਇਹ ਕੁੜੀ ਨੂੰ ਤੂੰ ਜਿਹੜੀ ਇਹ ਗੱਡੀ ਲੈ ਕੇ ਦਿੱਤੀ ਹੈ ਜਿਹੜੇ ਉਹਦੇ ਨਾਲ ਲੈਣਾ, ਇਹ ਤਾਂ ਦੱਸ ਉਹ ਹੈ ਕੌਣ। ਉਸ ਵੇਲੇ ਵੀ ਇਹ ਇਸ ਤਰ੍ਹਾਂ ਦੇ ਸਵਾਲ ਇਹਨੇ ਕੀਤੇ ਸੀ। ਉਦੋਂ ਬਹੁਤ ਚਰਚਾ ਸੀ ਕੇਂਦਰੀ ਮੰਤਰੀ ਤੋਮਰ ਦੇ ਮਾਮਲੇ 'ਚ। ਲੇਕਿਨ ਆਪਾਂ ਪਹਿਲਾਂ ਤਾਂ ਇਹ ਗੱਲ ਕਰੀਏ, ਮੈਂ ਇਹ ਦੱਸਣਾ ਚਾਹੁੰਦਾ ਇਹ ਕੋਈ ਨਵੀਂ ਗੱਲ ਨਹੀਂ ਹੈ। ਜਗਮਨ ਸਮਰਾ ਕਾਫੀ ਇਸ ਮਾਮਲੇ 'ਚ ਚਰਚਿਤ ਬੰਦਾ ਹੈ। ਔਰ ਇਹ ਵੀ ਗੱਲ ਹੈ, ਪਹਿਲਾਂ ਤਾਂ ਇਸ ਵੀਡੀਓ ਬਾਰੇ ਉਹ ਕੀ ਕਹਿੰਦਾ ਹੈ ਇਹ ਵੀ ਦੱਸਣ ਵਾਲੀ ਗੱਲ ਹੈ। ਉਹ ਕਹਿੰਦਾ ਕੋਈ ਪੁਰਾਣੀ ਵੀਡੀਓ ਨਹੀਂ ਹੈ, ਪੁਰਾਣੀਆਂ ਤਾਂ ਕਹਿੰਦਾ ਹਾਲੇ ਮੈਂ ਪਾਉਣੀਆਂ ਨੇ ਨਵੇਂ ਸਾਲ ਤੇ, ਇਹ ਤਾਂ ਤਾਜ਼ੀ ਹੈ, ਕਹਿੰਦਾ ਤਾਜ਼ੀ ਵੀਡੀਓ ਹੈ ਤੇ ਹੈ ਵੀ ਰਸ਼ੀਅਨ ਕੁੜੀ ਦੀ। ਇਹ ਰਸ਼ੀਅਨ ਬੀਬੀਆਂ ਨੇ ਜੋ ਲਿਖਦਾ, ਮੈਂ ਉਹਦੀ ਜਿਹੜਾ ਆਪਦੇ ਫੇਸਬੁੱਕ ਅਕਾਊਂਟ ਤੇ ਉਹਨੇ ਲਿਖਿਆ, ਉਹ ਕਹਿੰਦਾ ਇਹ ਹੈ ਵੀ ਰਸ਼ੀਅਨ ਬੀਬੀਆਂ ਨੇ, ਹੋਟਲ ਹੈ ਸਨ ਐਟ ਸੈਂਡ ਮੁੰਬਈ ਬੀਚ ਤੇ, ਜੋ ਉਹਨੇ ਲਿਖਿਆ ਉਹ ਦੱਸ ਰਹੇ ਹਨ। ਸੀਐਮ ਸਾਹਿਬ ਇੱਕ ਵਪਾਰੀਆਂ ਤੇ ਉਦਯੋਗਪਤੀਆਂ ਨਾਲ ਮੀਟਿੰਗ ਕਰਨ ਆਏ ਸਨ।
ਇਹ ਉਹਨੇ ਕਿਹਾ। ਕੇਜਰੀਵਾਲ ਦੀਆਂ ਵੀਡੀਓ ਦੋ ਬਾਈ ਤੇਈ ਦੀਆਂ ਨੇ, ਜੋ ਵੀ ਵੀਰ ਸਾਬਤ ਕਰੇ ਕਿ ਇਹ ਏ ਆਈ ਨਾਲ ਨੇ, ਉਸ ਨੂੰ ਪੰਜ ਕਰੋੜ ਸਾਹਮਣੇ ਪਏ ਨੇ ਮੇਰੇ, ਪੰਜ ਕਰੋੜ ਇਨਾਮ ਦੇਊਂਗਾ ਮੈਂ, ਸਾਹਮਣੇ ਬੈਠਾ। ਜਿਹੜੀਆਂ ਪੁਰਾਣੀਆਂ ਨੇ ਨਾ, ਉਹ ਕੁੜੀ ਉਹ ਪੰਜਾਬ ਦੀ ਕੁੜੀ ਹੈ, ਉਹਨੂੰ ਮੈਂ ਕਹਿੰਦਾ ਉਹ ਉਹ ਮੈਂ ਫਿਰ ਨਵੇਂ ਸਾਲ ਤੇ ਆਉਣਗੀਆਂ, ਉਹ ਫਿਰ ਆਉਣਗੀਆਂ ਉਹ। ਇਹ ਉਹ ਆਪ ਕਹਿ ਰਿਹਾ ਹੈ, ਜਿਹਦੇ ਤੇ ਐਫ ਆਈ ਆਰ ਲੌਂਚ ਹੋਈ ਹੈ, ਇਹ ਉਹਦੀ ਹੈ, ਜਿਹੜਾ ਜਗਮਨ ਅਹ, ਹੈਗਾ ਸਮਰਾ। ਦੇਖੋ, ਜਗਮਨ ਸਮਰਾ ਇਹ ਕੈਨੇਡਾ 'ਚ ਰਹਿੰਦਾ ਹੈ ਔਰ ਇਹ ਬੜੀ ਚਰਚਾ 'ਚ ਰਿਹਾ ਹੈ। ਬੜੇ ਚ- ਜਿਹੜੇ ਚੈਨਲਸ ਨੇ ਇਹਦੀਆਂ ਇੰਟਰਵਿਊਜ਼ ਕੀਤੀਆਂ ਨੇ, ਇਹ ਬੜਾ ਕੁਝ ਦੱਸਦਾ ਹੈ ਔਰ ਭਗਵੰਤ ਮਾਨ ਬਾਰੇ ਤਾਂ ਬਹੁਤ ਕੁਝ ਬੋਲਿਆ ਹੈ। ਅਸਲ ਇਹ ਭਗਵੰਤ ਮਾਨ ਦਾ ਇਹ ਹੈ, ਕਹਿੰਦੇ ਇਹ ਇਹ ਕਹਿੰਦਾ ਮੈਂ ਜਦੋਂ ਇਹਨੂੰ ਕਹਿੰਦਾ ਮੈਂ ਪਹਿਲਾਂ ਤਾਂ ਉਹਦੀ ਕਹਾਣੀ ਦੱਸਦਾ ਨਾ ਕਿਵੇਂ ਵੀਡੀਓ ਬਣਾਈਆਂ ਕਿਵੇਂ। ਕਹਿੰਦਾ ਜਦੋਂ ਇਹ ਆਏ ਨਾ ਸਿਆਟਲ ਤੋਂ, ਮੈਂ ਚੱਕ ਲਿਆ ਇਹਨੂੰ ਅ, ਭਗਵੰਤ ਮਾਨ ਨੂੰ। ਇਹ ਕਹਿੰਦੇ ਭਾਸ਼ਣ ਇੰਨਾ ਵਧੀਆ ਦਿੰਦਾ ਹੈ, ਕਹਿੰਦਾ ਰੋਣ ਲਾ ਦਿੰਦਾ ਸੀ ਬੀਬੀਆਂ ਨੂੰ, ਲੇਕਿਨ ਇਹ ਕ੍ਰਾਂਤੀਕਾਰੀ ਚਾਰ ਵਜੇ ਤੱਕ ਸੀ। ਚਾਰ ਵਜੇ ਤੋਂ ਬਾਅਦ ਕਹਿੰਦਾ ਇਹ ਜਿਹੜੇ ਭਗਤ ਸਿੰਘ ਵਾਲਾ ਕ੍ਰਾਂਤੀਕਾਰੀ ਹੈ ਨਾ, ਇਹਦਾ ਰੂਪ ਹੀ ਬਦਲ ਜਾਂਦਾ ਸੀ। ਦਾਰੂ ਕਹਿੰਦਾ ਆਥਣੇ ਸਾਡੇ ਨਾਲ ਸ਼ਰਾਬ ਪੀਂਦਾ ਤੇ ਹਾਲ ਬਿਲਕੁਲ ਡਿਫਰੈਂਟ ਹੁੰਦਾ, ਲੋਕ ਹੈਰਾਨ ਹੁੰਦੇ ਸੀ ਵੀ ਇਹੀ ਹੈ। ਤੇ ਫੇਰ ਆਹ ਦੂਜੀ ਗੱਲ, ਉਹਨੂੰ ਜਦੋਂ ਪੁੱਛਿਆ ਤੂੰ ਵੀਡੀਓ ਕਿਉਂ ਬਣਾਈ, ਉਹ ਕਹਿੰਦਾ ਮੈਂ ਤਾਂ ਸਭ ਦੀ ਬਣਾਉਣਾ, ਤੁਸੀਂ ਵੀ ਕਹਿੰਦਾ ਜੇ ਕੋਈ ਬਚ ਕੇ ਰਹੋ ਮੈਥੋਂ, ਮੈਂ ਤਾਂ ਹੈ ਹੀ ਇਹੋ ਜਿਹਾ। ਮੈਂ ਤਾਂ ਕਹਿੰਦਾ ਜਾਣਬੁੱਝ ਕੇ ਵੀ ਬਣਾਈਆਂ ਸੀ ਕਿ ਜਿਹੜਾ ਵੀ ਆਉਂਦਾ ਮੇਰੇ ਮੈਂ ਉਹਦੀ ਬਣਾ ਸਕਦਾ, ਤੁਹਾਡੀ ਵੀ ਬਣਾ ਸਕਦਾ, ਮੈਂ ਕਿਤੇ ਵੀ ਮੈਨੂੰ ਕੰਮ ਆ ਸਕਦੀ ਹੈ। ਤੇ ਜਦੋਂ ਪੁੱਛਿਆ ਵੀ ਤੂੰ ਠੱਗੀਆਂ, ਉਹ ਫਿਰ ਕਹਿੰਦਾ ਠੱਗੀਆਂ ਸਾਰੇ ਮਾਰਦੇ ਨੇ, ਮੈਂ ਤਾਂ ਕਹਿੰਦਾ ਜਿਹੜਾ ਹੈ ਨਾ ਉਹ ਉਹ ਜਦੋਂ ਇਮੀਗ੍ਰੇਸ਼ਨ ਦੇ ਮਾਮਲੇ ਦੱਸਦਾ ਸੀ, ਕਹਿੰਦਾ ਸਰ ਕਰੋੜਾਂ ਦੀ ਠੱਗੀ ਹੁੰਦੀ ਹੈ, L M L M I ਕਹਿੰਦਾ ਕਰਦੇ ਨੇ ਇਸ ਤੋਂ। ਇਹ ਮਤਲਬ ਬੰਦਾ ਐਸਾ, ਉਹ ਤਾਂ ਕੋਈ ਗੱਲ ਤਾਂ ਮੁੱਕਰ ਹੀ ਨਹੀਂ ਰਿਹਾ। ਉਹ ਤਾਂ ਕਹਿੰਦਾ ਵੀ ਮੈਂ ਇਹ ਕੀਤਾ ਜਾਂ ਮੈਂ ਕਰੂੰਗਾ, ਜਾਂ ਉਹ ਤਾਂ ਕਹਿੰਦਾ ਮੈਂ ਹਾਂ ਇਹ ਜ਼ਰੂਰ ਮੈਂ ਕਹਿੰਦਾ ਸੁਣਿਆ ਇੱਕ ਇੰਟਰਵਿਊ ਚੋਂ, ਪੁਰਾਣੀ ਇੰਟਰਵਿਊ ਹੈ, ਉਹਦੇ ਚੋਂ ਕਹਿੰਦਾ ਕਿ ਮੈਂ ਜਿਹੜਾ ਨਾ ਅਹ, ਮੈਨੂੰ ਗੋਲੀ ਮਾਰ ਸਕਦੇ ਨੇ ਕਿਉਂਕਿ ਮੈਂ ਪੰਗਾ ਇਹੋ ਜਿਹੇ ਬੰਦਿਆਂ ਨਾਲ ਲੈ ਲਿਆ। ਤੇ ਕੋਈ ਹੁਣ ਜੋ ਇੱਕ ਕੇਂਦਰੀ ਮੰਤਰੀ ਦੇ ਮੁੰਡੇ ਨਾਲ ਜਾਂ ਕੇਂਦਰੀ ਮੰਤਰੀ ਨਾਲ ਪੰਗਾ ਲਿਆ ਹੋਵੇ, ਕਹਿੰਦਾ ਇਹ ਫਿਰ ਡਰ ਤਾਂ ਹੁੰਦਾ ਹੀ ਹੈ। ਪਰ ਕਹਿੰਦਾ ਮੈਂ ਵੀਡੀਓ ਬਣਾ ਕੇ ਰੱਖੀ ਨੇ, ਕਈ ਥਾਂ ਤੇ ਰੱਖੀਆਂ ਨੇ, ਕਹਿੰਦਾ ਉਹ ਮੈਂ ਕਰੂੰ। ਆਹ ਜਿਹੜੀ ਵੀਡੀਓ ਭਗਵੰਤ ਮਾਨ ਦੇ ਮਾਮਲੇ 'ਚ ਕਰੀ ਹੈ, ਜੇ ਤਾਂ ਇਹਦੀ ਸਾਲ ਦੀ ਪਹਿਲਾਂ ਦੀ ਇੰਟਰਵਿਊ ਦੇਖੀਏ, ਸਾਲ ਪਹਿਲਾਂ ਦੀ ਜਿਹੜੀ ਇੰਟਰਵਿਊ ਆ, ਉਹਦੇ 'ਚ ਉਹਨੇ ਕਿਹਾ, ਕਹਿੰਦਾ ਮੇਰੇ ਕੋਲ ਪਈ ਹੈ, ਮੈਂ ਭਗਵੰਤ ਮਾਨ ਬਾਰੇ ਵੀ ਕਹਿੰਦਾ ਕੁਝ ਵੀਡੀਓ ਨਸ਼ਰ ਕਰ ਰਹੇ ਨੇ, ਹੁਣ ਵੀ ਕਹਿੰਦਾ ਮੈਂ ਕਰਨੀਆਂ ਨੇ। ਤੇ ਇਹ ਜਗਮਨ ਸ- ਸਮਰਾ ਜਿਹੜਾ ਆਪਣੇ ਆਪ ਨੂੰ ਲੁਕਾਉਂਦਾ ਹੀ ਨਹੀਂ, ਠੱਗੀ ਮਾਰਦਾ ਸਾਰਾ ਕੁਝ ਜੋ ਵੀ ਉਹ ਹੈ, ਉਹ ਕਹਿੰਦਾ ਮੈਂ ਤਾਂ ਬਦਮਾਸ਼ ਹਾਂ, ਮੈਨੂੰ ਤਾਂ ਕੋਈ ਹੁਣ ਤਾਂ ਉਹਦਾ ਖੈਰ ਹੋਰ ਵੀ ਕਈ ਕੁਆਇਨ ਦੀ ਗੱਲ ਕਰਦਾ ਹੈ, ਹੁਣ ਤਾਂ ਉਹ ਜਿਹੜਾ ਹੈ ਆਪਣੇ ਆਪ ਨੂੰ ਲਿੰਕ ਜੋੜ ਰਿਹਾ ਹੈ ਗੋਲਡੀ ਬਰਾੜ ਨਾਲ ਜਾਂ ਲਾਰੈਂਸ ਬਿਸ਼ਨੋਈ ਨਾਲ ਵੀ ਜੋੜ ਰਿਹਾ ਹੈ, ਔਰ ਫੇਸਬੁੱਕ ਤੇ ਆ ਕੇ ਲਗਾਤਾਰ ਉਹਦਾ ਕਿਵੇਂ ਹੋ ਤੁਸੀਂ, ਉਹਦਾ ਇੱਕ ਆਪਣਾ ਸਟਾਈਲ ਹੈ, ਪਰ ਕੀ ਚਾਹੁੰਦਾ ਕਿਵੇਂ ਨਹੀਂ, ਉਹ ਕਦੇ ਖਾਲਿਸਤਾਨ ਦੀ ਗੱਲ, ਕਦੇ ਖਾਲਸੇ ਦੇ ਪੁਆਇੰਟ ਦੀ ਗੱਲ, ਨਹੀਂ ਉਹ ਨਾਰਮਲ ਹੈ ਜਾਂ ਨਹੀਂ, ਇਹ ਨਹੀਂ ਮੈਨੂੰ ਪਤਾ, ਲੇਕਿਨ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਨਜ਼ਰ ਆ ਰਿਹਾ। ਇਹ ਤਾਂ ਮੈਂ ਉਹਦੇ ਬਾਰੇ ਦੱਸਿਆ ਜਿਹਨੇ ਇਹ ਕਿਹਾ ਵੀ ਇਹ ਰਸ਼ੀਅਨ ਬੀਬੀ ਹੈ ਜਿਹੜੀ, ਇਹ ਫੇਕ ਨਹੀਂ ਹੈ, ਆਡੀਓ ਫੇਕ। ਲੇਕਿਨ ਦੂਜੇ ਪਾਸੇ ਜਿਹੜੀ ਇਹ ਵੀਡੀਓ ਹੈ, ਇਹ ਹੁਣ ਚਰਚਾ ਦਾ ਵਿਸ਼ਾ ਬਣ ਗਈ ਤੇ ਬਣਨੀ ਸੁਭਾਵਿਕ ਸੀ। ਭਗਵੰਤ ਮਾਨ ਦੇ ਨਾਲ, ਮੁੱਖ ਮੰਤਰੀ ਨਾਲ ਵੀਡੀਓ ਹੋਵੇ ਤੇ ਚਰਚਾ ਤਾਂ ਹੋਣੀ ਸੁਭਾਵਿਕ ਹੈ। ਸੋਸ਼ਲ ਮੀਡੀਆ ਤੇ ਘੁੰਮ ਰਹੀ ਹੈ, ਐਫ ਆਈ ਆਰ ਲੌਜ ਹੋ ਗਈ, ਉਹ ਬੰਦਾ ਕੈਨੇਡਾ 'ਚ ਬੈਠਾ ਹੈ, ਹੋਣਾ ਹੋਣਾ ਤਾਂ ਕੁਛ ਨਹੀਂ ਹੈ। ਲੇਕਿਨ ਜਿਹੜੀ ਗੱਲ ਇਹ ਹੁੰਦੀ ਹੈ ਨਾ, ਇਹ ਜਿਹੜੀ ਵੀਡੀਓਜ਼ ਫੇਕ ਬਣਦੀਆਂ ਨੇ, ਡੀਪ ਫੇਕ ਵੀਡੀਓਜ਼ ਹੁੰਦੀਆਂ ਨੇ ਜਿਹੜੀਆਂ ਜਾਣਬੁੱਝ ਕੇ ਬਣਾਈਆਂ ਜਾਂਦੀਆਂ ਨੇ, ਉਹ ਤਾਂ ਇਸ ਤਰ੍ਹਾਂ ਹੀ ਹੁੰਦੀਆਂ ਨੇ ਕਿ ਉਹ ਥੋੜ੍ਹਾ ਬਹੁਤਾ ਉਹਨਾਂ ਨੂੰ ਨਾ ਮਤਲਬ ਚੇਂਜ ਕਰਕੇ, ਡਿਸਟੋਰਟ ਕਰਕੇ ਲੋਕਾਂ ਦੇ ਵਿੱਚ ਛੱਡ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਦੂਜੇ ਬੰਦੇ ਦਾ ਅਕਸ ਖਰਾਬ ਹੋਵੇ। ਅਕਸ ਤਾਂ ਖਰਾਬ ਹੀ ਹੁੰਦਾ। ਇਹ ਤਾਂ ਜਿਹੜੀ ਆਪਦੀ ਇੰਟਰਵਿਊ 'ਚ ਕਹਿ ਰਿਹਾ, ਉਹ ਤਾਂ ਮਾਨ ਵੈਸੇ ਹੀ ਬਹੁਤ ਕਹਿੰਦੇ ਸਾਰੇ ਚਾਰ ਪੰਜ ਵਜੇ ਤੱਕ ਦੇ ਕ੍ਰਾਂਤੀਕਾਰੀ ਨੇ, ਰਾਤ ਨੂੰ ਤਾਂ ਇਹਨਾਂ ਦਾ ਚਿਹਰਾ ਦੇਖਣ ਵਾਲਾ ਹੁੰਦਾ, ਹੋਰ ਤਰ੍ਹਾਂ ਹੁੰਦੇ ਨੇ ਦਾਰੂ ਤੋਂ ਬਾਅਦ, ਤਾਂ ਫਿਰ ਉਹ ਇਹਦੇ ਬਾਰੇ ਤਾਂ ਬਹੁਤ ਕੁਛ ਗੱਲਾਂ ਦੱਸਦੇ, ਕਹਿੰਦਾ ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਇਸ ਕਿਸਮ ਦਾ ਜਗਮਨ ਜਿਹੜਾ ਸਮਰਾ ਇਹਦੇ ਭਗਵੰਤ ਮਾਨ ਬਾਰੇ ਕਹਿੰਦਾ ਤੇ ਕਹਿੰਦਾ ਕਿ ਮੈਂ ਇਹਦਾ ਇਹਦਾ ਮਤਲਬ ਉਹਦੇ ਕੋਲ ਜੇ ਇਹ ਪ੍ਰੂਫ ਤਾਂ ਹੈ, ਕਹਿੰਦਾ ਦੇਖ ਲਓ ਤੁਸੀਂ, ਮੇਰੇ ਕੋਲ ਰਿਹਾ, ਸਿਆਟਲ ਤੋਂ ਮੈਂ ਚੱਕਿਆ, ਇਹਦੇ ਮੈਂ ਸਾਰੇ ਪ੍ਰੋਗਰਾਮ ਮੈਂ ਕਰਾਏ, ਪੈਸੇ ਇਕੱਠੇ ਕਰਨੇ ਸੀ, ਇਹ ਸਾਰੀਆਂ ਗੱਲਾਂ ਉਹ ਆਪਦੀ ਇੰਟਰਵਿਊ 'ਚ ਦੱਸਦਾ। ਕਹਿੰਦਾ ਮੈਂ ਵੀਡੀਓ ਵੀ ਬਣਾ ਲਈ ਆ ਤੇ ਮੈਂ ਫਿਰ ਮੈਂ ਹੋਰ ਵੀ ਕਰੂੰਗਾ। ਤੇ ਇਹ ਪਤਾ ਨਹੀਂ ਹੁਣ ਜਿਹੜਾ ਪਠਾਨ ਮਾਜਰਾ ਕਹਿੰਦਾ ਸੀ ਉਹ ਇਹੀ ਨੇ ਵੀ ਮੇਰੇ ਕੋਲ ਬਹੁਤ ਸਾਰੀਆਂ ਵੀਡੀਓਜ਼ ਨੇ, ਉਹ ਕਿਹਦੀਆਂ ਨੇ, ਕਿਵੇਂ, ਤਾਂ ਕੇਜਰੀਵਾਲ ਦਾ ਵੀ ਨਾਂ ਲਈ ਜਾਂਦਾ ਵਿੱਚ। ਸੋ ਇਹ ਇਹਦੇ 'ਚ ਲੇਕਿਨ ਜਿਹੜਾ ਸਵਾਲ ਮੈਨੂੰ ਸ਼ੁਰੂ 'ਚ ਜਿਹੜਾ ਮੈਂ ਕੀਤਾ ਸੀ ਕਿ ਇਹ ਹੁੰਦੇ, ਇਹਦੇ ਬਾਰੇ ਮੈਨੂੰ ਨਹੀਂ ਪਤਾ, ਮੈਂ ਤੁਹਾਨੂੰ ਕਲੀਅਰ ਕਰਾਂ ਕਿ ਮੈਂ ਸ਼ੁਰੂ 'ਚ ਇੱਕ ਪ੍ਰੋਗਰਾਮ 'ਚ ਇਹ ਗੱਲ ਕਹੀ ਹੈ ਕਿ ਮੈਨੂੰ ਇਹ ਫੇਕ ਲੱਗਦੀ ਹੈ, ਇਹ ਜਿਹੜੀ ਘੱਟੋ ਘੱਟ ਇਹ ਵੀਡੀਓ ਮੈਨੂੰ ਫੇਕ ਲੱਗਦੀ ਹੈ ਭਗਵੰਤ ਮਾਨ ਦੀ। ਉਹਦਾ ਕਾਰਨ ਮੈਨੂੰ ਇਉਂ ਲੱਗਿਆ ਕਿ ਦੋ ਵੀਡੀਓ ਪਾਈਆਂ ਛੋਟੇ ਛੋਟੀਆਂ ਕੁਛ ਸਕਿੰਟ ਦੀ, ਪਹਿਲੀ 'ਚ ਉਹ ਚੀਅਰਸ ਕਰਦੇ ਨੇ ਤੇ ਦੂਜੀ ਵੀਡੀਓ ਜਦੋਂ ਕੱਪੜਾ ਉਤਾਰਦਾ, ਪਹਿਲਾਂ ਕੁੜਤਾ ਪਜਾਮਾ ਪਾਇਆ ਹੋਇਆ, ਉਤਾਰਦਾ ਪੈਂਟ ਹੈ, ਪਹਿਲਾਂ ਕੁੜਤੇ ਪਜਾਮੇ 'ਚ ਪਜਾਮਾ ਕੁੜਤਾ ਪਾਇਆ, ਦੂਜੇ 'ਚ ਟੀ ਸ਼ਰਟ ਹੈ ਨਾ, ਦੂਜੀ ਸ਼ਰਟ ਹੈ ਚੈੱਕ ਵਾਲੀ। ਤੋ ਇਹਦੇ ਤੋਂ ਲੱਗਦਾ ਵੀ ਦੋਨੇ ਅਲੱਗ-ਅਲੱਗ ਵੀਡੀਓ ਜੋੜਨ ਦੀ ਕੋਸ਼ਿਸ਼ ਕੀਤੀ ਹੈ। ਇਹ ਮੇਰਾ ਜਿਹੜਾ ਆਪਦਾ ਖਿਆਲ ਹੈ ਕਿ ਇਹ ਫੇਕ ਵੀਡੀਓ ਬਣੀਆਂ ਨੇ। ਮੈਂ ਕੋਈ ਉਹਦਾ ਪੰਜ ਕਰੋੜ ਨਹੀਂ ਲੈਣਾ ਵੀ ਉਹਦੇ ਚੋਂ ਇਹ ਸਾਬਤ ਕਰਾਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਿਹੜਾ ਜਗਮਨ ਸਮਰਾ ਕਹਿੰਦਾ, ਮੈਂ ਤਾਂ ਇੱਕ ਨਾ ਹੀ ਮੈਂ ਫੇਕ ਦਾ ਕੋਈ ਐਕਸਪਰਟ ਨਹੀਂ, ਮੈਂ ਮੀਡੀਆ ਦਾ ਐਕਸਪਰਟ ਹੋ ਸਕਦਾ, ਲੇਕਿਨ ਮੈਂ ਇਹ ਦੱਸ ਸਕਦਾ ਕਿ ਇਹ ਇਸ ਤਰ੍ਹਾਂ ਦੀ ਜਦੋਂ ਵੀਡੀਓ ਬਣਦੀ ਹੈ ਤੇ ਉਹ ਬਦਨਾਮ ਕਰਨੀ ਹੁੰਦੀ ਹੈ, ਅਕਸ ਖਰਾਬ ਕਰਨੀ ਹੁੰਦੀ ਹੈ, ਉਹ ਕਰਨਾ ਸ਼ੁਰੂ ਕੀਤਾ ਇਸ ਵੀਡੀਓ ਨੇ। ਲੇਕਿਨ ਇੱਥੇ ਇੱਕ ਮੈਨੂੰ ਥੋੜ੍ਹਾ ਜਿਹਾ ਡਾਊਟ ਹੈ, ਜਿਹੜਾ ਉਹਨੇ ਇੱਕ ਸਾਲ ਪਹਿਲਾਂ ਅੱਖਰ ਨਾਲ ਇੰਟਰਵਿਊ ਕਰਦੇ ਹੋਏ ਇੱਕ ਚੈਨਲ ਦੇ ਨਾਲ ਜਦੋਂ ਇਹ ਗੱਲ ਕਹੀ ਕਿ ਮੇਰੇ ਕੋਲ ਵੀਡੀਓਜ਼ ਪਈਆਂ ਨੇ ਇਹਨਾਂ ਦੀਆਂ, ਉਹ ਮੈਂ ਨਸ਼ਰ ਕਰੂੰਗਾ, ਉਹ ਤੋਂ ਜ਼ਰੂਰ ਲੱਗਦਾ ਵੀ ਸ਼ਾਇਦ ਦਾਲ 'ਚ ਕੁਝ ਕਾਲਾ ਹੋ ਸਕਦਾ ਹੋਵੇ, ਤੋ ਇਹ ਹੋਰ ਹੈ। ਲੇਕਿਨ ਇਹ ਜ਼ਮਾਨਾ ਅੱਜ ਜਿਹੜੇ ਮੈਂ ਵੀਡੀਓ 'ਚ ਇਹ ਗੱਲ ਕੀਤੀ ਹੈ, ਤੁਸੀਂ ਸੁਣ ਵੀ ਸਕਦੇ ਹੋ ਚੜ੍ਹਦੀ ਕਲਾ ਟਾਈਮ ਟੀਵੀ ਤੋਂ, ਉਹ 'ਚ ਮੈਂ ਕਿਹਾ ਵੀ ਬੜਾ ਮੁਸ਼ਕਲ ਹੋਇਆ ਪਿਆ। ਬਰਨਾਲੇ ਦੇ ਸੈਮੀਨਾਰ ਇੱਕ ਹੋਇਆ ਸੀ ਪ੍ਰੈਸ ਕਲੱਬ ਵੱਲੋਂ, ਉਹਨਾਂ ਨੇ ਮੈਨੂੰ ਮੁੱਖ ਮਹਿਮਾਨ ਦੇ ਤੌਰ ਤੇ ਬੁਲਾਇਆ ਸੀ, ਉੱਥੇ ਵੀ ਮੈਂ ਇਹੀ ਗੱਲ ਕਹੀ ਸੀ। ਅੱਜ ਦੇ ਦੌਰ ਦੇ ਵਿੱਚ ਇੱਕ ਗੱਲ ਬੜੀ ਹੈ ਕਿ ਸੱਚ ਲੱਭਣਾ ਬਹੁਤ ਔਖਾ ਹੋਇਆ ਪਿਆ। ਜਿਹੜਾ ਦਰਸ਼ਕ ਹੈ ਨਾ, ਇਨਫੋਰਮੇਸ਼ਨ ਇੰਨੀ ਜ਼ਿਆਦਾ ਹੈ, ਲੇਕਿਨ ਉਹਦੇ ਉਹਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਸੱਚੀ ਕਿਹੜੀ ਹੈ। ਸੱਚ ਲੱਭਣਾ ਬੜਾ ਔਖਾ ਹੋਇਆ ਪਿਆ। ਜਿਹੜਾ ਮੇਨ ਸਟ੍ਰੀਮ ਮੀਡੀਆ ਤੋਂ ਕਰ ਹੀ ਐਂਗਲ ਜਰਨਲਿਜ਼ਮ ਰਿਹਾ, ਉਹ ਤਾਂ ਇੱਕ ਐਂਗਲ ਤੋਂ ਹੀ ਗੱਲ ਕਰ ਰਿਹਾ, ਉਹ ਤਾਂ ਜਿਹੜੇ ਬੰਦਾ ਉਹਨੂੰ ਇਸ਼ਤਿਹਾਰ ਦਿੰਦਾ ਉਹਦੇ ਕੁਛ। ਹੁਣ ਜਿਹੜੇ ਕਹਿੰਦੇ ਨੇ ਇਸ਼ਤਿਹਾਰ, ਇਸ਼ਤਿਹਾਰਾਂ 'ਚ ਵੀ ਬੜਾ ਕੁਝ ਚੱਲਦਾ ਹੈ। ਸਰਕਾਰਾਂ ਜਿਹੜੀਆਂ ਇਸ਼ਤਿਹਾਰ, ਸਾਰਾ ਜਿਹੜਾ ਪੈਸਾ ਆਉਂਦਾ ਕਿੱਥੇ ਜਾਂਦਾ ਹੈ ਇਸ਼ਤਿਹਾਰਾਂ ਦਾ ਸਾਰਾ? ਤੁਸੀਂ ਤੁਹਾਨੂੰ ਲੱਗਦਾ ਕਿ ਮੀਡੀਆ ਕੋਲ ਜਾਂਦਾ ਹੈ, ਇਸ ਤਰ੍ਹਾਂ ਦੀ ਗੱਲ ਨਹੀਂ। ਇਸ ਦੇਸ਼ 'ਚ ਇੰਨਾ ਕੁਛ ਪੁੱਠਾ ਸਿੱਧਾ ਚੱਲ ਰਿਹਾ, ਕਈ ਵਾਰੀ ਸੋਚ ਕੇ ਹੈਰਾਨੀ ਹੁੰਦੀ ਹੈ। ਕੋਈ ਤਾਂ ਫੀਲਡ ਐਸਾ ਹੋਵੇ, ਆਪਾਂ ਇਕੱਲੇ ਹਰਚਰਨ ਭੁੱਲਰ ਨੂੰ ਲੈ ਕੇ ਨਾ ਰੌਲਾ ਪਾਈਏ, ਉਹ ਉਹ ਕਿੱਡੀ ਕੁ ਹੈ, ਤਾਂ ਬਹੁਤ ਛੋਟੀ ਜਿਹੀ ਗੱਲ ਹੈ ਹਰਚਰਨ ਭੁੱਲਰ ਵਾਲੀ। ਤਾਂ ਜੇ ਆਪਾਂ ਕਰਪਸ਼ਨ ਦੇ ਮਾਮਲੇ ਦੀ ਗੱਲ ਕਰੀਏ ਤਾਂ ਬਹੁਤ ਵੱਡੇ ਵੱਡੇ ਜਿਹੜੇ ਹੈ ਕਰਪਸ਼ਨ ਦੇ ਸ਼ਿਕਾਰੀ ਬੈਠੇ ਨੇ ਇੱਥੇ ਜਿਹੜੇ ਕਰ ਰਹੇ ਨੇ। ਸੋ ਇਹ ਬੜਾ ਕੁਛ ਜਿਹੜਾ ਚੱਲ ਰਿਹਾ ਨਾ, ਉਹਦੇ 'ਚ ਮੀਡੀਆ 'ਚ ਜੋ ਕੁਛ ਆ ਰਿਹਾ ਉਹਦੇ 'ਚ ਸੱਚ ਲੱਭਣ ਦੀ ਬੜੀ ਕੋਸ਼ਿਸ਼ ਹੁੰਦੀ ਹੈ, ਲੇਕਿਨ ਸੱਚ ਭਾਲਣ ਲਈ ਤੁਹਾਨੂੰ ਇੱਕ ਵਿਵੇਕ ਦੀ ਲੋੜ ਹੁੰਦੀ ਹੈ ਕਿ ਜਿਹੜਾ ਹੈ ਆਪਣੇ ਆਪ ਨੂੰ ਉਹ ਉਸ ਲੈਵਲ ਤੱਕ ਪਹੁੰਚਾ ਕੇ ਕਿ ਸੱਚ ਲੱਭੀਏ। ਜੇ ਤੁਸੀਂ ਕਹੋ ਕਿ ਤੁਹਾਨੂੰ ਸੱਚ ਤੁਹਾਡੇ ਸਾਹਮਣੇ ਪਰੋਸਿਆ ਜਾਊ, ਬਿਲਕੁਲ ਨਹੀਂ ਹੋਣਾ। ਦੇਖਣਾ ਪਏਗਾ ਇਸ ਦੇ ਇਸ ਨਿਊਜ਼ ਦੇ ਵਿੱਚ, ਇਸ ਇਨਫੋਰਮੇਸ਼ਨ ਦੇ ਵਿੱਚ ਕਿੰਨਾ ਕੁ ਸੱਚ ਹੈ, ਇਨਫੋਰਮੇਸ਼ਨ ਹੈ, ਮਿਸ ਇਨਫੋਰਮੇਸ਼ਨ ਹੈ, ਡਿਸਇਨਫੋਰਮੇਸ਼ਨ ਹੈ, ਹੈ ਕੀ ਇਹ, ਸਹੀ ਹੈ, ਫੇਕ ਹੈ, ਕੀ ਹੈ, ਇਹ ਤੁਹਾਨੂੰ ਆਪਣੇ ਵਿਵੇਕ ਨਾਲ ਲੱਭਣਾ ਪਏਗਾ। ਜਿਵੇਂ ਇਹ ਭਗਵੰਤ ਮਾਨ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ, ਇਹ ਵੀ ਤੁਹਾਨੂੰ ਆਪਣੇ ਵਿਵੇਕ ਨਾਲ ਹੀ ਦੇਖਣਾ ਪਏਗਾ। ਉਹਦੇ ਪਿੱਛੇ ਜਿਹਨੇ ਇਹਨੂੰ ਕੀਤਾ ਉਹਦਾ ਕੀ ਪਰਪਸ ਹੋ ਸਕਦਾ, ਕਿਉਂ ਕੀਤਾ, ਕੀ ਕਾਰਨ ਹੈ, ਕਿਸੇ ਨੇ ਕਰਾਇਆ, ਕੌਣ ਚਾਹੁੰਦਾ ਹੈ, ਕੋਈ ਇਹਨੂੰ ਬਦਲਣਾ ਤਾਂ ਨਹੀਂ ਚਾਹੁੰਦਾ, ਕਿਤੇ ਗੇਮ ਕਿਤੇ ਹੋਰ ਪਾਸੇ ਤਾਂ ਨਹੀਂ ਚੱਲ ਰਹੀ, ਕੌਣ ਕਰਵਾ ਰਿਹਾ, ਇਹ ਸਾਰਾ ਕੁਝ ਜਿਹੜਾ ਹੈ ਨਾ ਉਸ ਐਂਗਲ ਤੋਂ ਦੇਖ ਕੇ ਦੇਖਣਾ ਪਏਗਾ। ਤੋ ਇਸੇ ਕਰਕੇ ਮੈਂ ਸ਼ੁਰੂ 'ਚ ਕਿਹਾ ਸੀ ਕਿ ਮੈਨੂੰ ਲੱਗਦਾ ਕਿ ਇਹ ਉਨਾ ਸਹੀ ਨਹੀਂ ਕਹਾਣੀ ਜਿੰਨੀ ਕੁ ਇਹਨੂੰ ਸਿੱਧੇ ਤੌਰ ਤੇ ਮੰਨ ਲਿਆ ਜਾਵੇ। ਹਾਂ, ਉਹਨੇ ਜੋ ਇਹ ਕਿਹਾ ਕਿ ਹਾਲੇ ਹੋਰ ਵੀ ਆਉਣੀਆਂ ਨੇ, ਪੰਜਾ ਇਹ ਤਾਂ ਰਸ਼ੀਆ ਨਾਲ ਪੰਜਾਬੀ ਕੁੜੀ ਨਾਲ, ਇਹਦੇ ਪਿੱਛੇ ਵੀ ਕੋਈ ਨਾ ਕੋਈ ਹੈ। ਮੈਂ ਨਹੀਂ ਕਹਿੰਦਾ ਬਲੈਕਮੇਲਿੰਗ ਦਾ ਕੁਛ ਤਾਂ ਹੈ ਨਾ ਇਹਦੇ ਪਿੱਛੇ ਵੀ ਆ ਕੇ ਮੈਨੂੰ ਰੋਕ ਲਾ ਭਾਈ ਜੇ ਕੁਛ ਇਸ ਤਰ੍ਹਾਂ ਦੀ ਗੱਲ ਹੈ। ਉਹ ਇਹ ਕੋਈ ਨਵਾਂ ਨਹੀਂ ਹੈ, ਹਰ ਇੱਕ ਸਮੇਂ ਤੇ ਇਸ ਤਰ੍ਹਾਂ ਦੇ ਕੰਮ ਹੁੰਦੇ ਰਹੇ ਨੇ। ਇੱਕ ਜਦੋਂ ਮੈਂ ਪੱਤਰਕਾਰੀ ਸ਼ੁਰੂ ਕੀਤੀ, ਹਾਲੇ ਪੜ੍ਹਦਾ ਹੀ ਸੀ ਮੈਂ ਕਾਲਜ 'ਚ, ਉਦੋਂ ਇੱਕ ਅਖਬਾਰ ਨਿਕਲਦਾ ਸੀ ਲੇਡੀ ਰਾਜ, ਤੇ ਮਲੇਰਕੋਟਲੇ ਤੋਂ ਨਿਕਲਦਾ ਹੁੰਦਾ ਸੀ। ਉਹਦਾ ਇਹ ਹੁੰਦਾ ਸੀ ਕਿ ਵੀਕਲੀ ਅਖਬਾਰ ਸੀ, ਪੁਰਾਣੇ ਬੰਦੇ ਜਾਣਦੇ ਨੇ। ਉਹਨੇ ਬੜਾ ਇਸ ਤਰ੍ਹਾਂ ਦੇ ਢੰਗ ਕਰਦਾ ਹੁੰਦਾ ਸੀ, ਕਹਿੰਦਾ ਵੀ ਜਿਵੇਂ ਉਹਨੇ ਕਹਤਾ ਵੀ ਧੂਰੀ ਦੇ ਸ਼ਰਾਬ ਦੇ ਠੇਕਿਆਂ 'ਚ ਅਫੀਮ ਦੀ ਵਿਕਰੀ ਸ਼ਰੇਆਮ ਹੁੰਦੀ ਹੈ, ਖ- ਸ਼ਰੇਆਮ ਵਿਕਰੀ ਅਫੀਮ ਦੀ ਹੋ ਰਹੀ ਹੈ। ਉਹਦੇ 'ਚ ਫਿਰ ਉਹਨੇ ਕਿੰਨੇ ਠੇਕੇ ਨੇ ਧੂਰੀ ਰੋਡ ਤੇ, ਫਿਰ ਉਹਨੇ ਕਹਿਣਾ ਵੀ ਵਿਸਥਾਰ ਅਗਲੇ ਅੰਕ 'ਚ। ਕਦੇ ਵੀ ਨਹੀਂ ਵਿਸਤਾਰ ਆਇਆ ਸੀ। ਅਗਲੇ ਅੰਕ ਤੋਂ ਪਹਿਲਾਂ ਅਗਲਾ ਮੂੰਹ ਬੰਦ ਕਰ ਦਿੰਦਾ ਸੀ ਜਾਂ ਮੂੰਹ ਭੰਨ ਦਿੰਦਾ ਜਾਂ ਮੂੰਹ ਬੰਦ ਕਰ ਦਿੰਦਾ, ਇਸ ਤਰ੍ਹਾਂ ਦਾ ਕੰਮ ਸੀ। ਇਹ ਵੀ ਉਸ ਤਰ੍ਹਾਂ ਦੀ ਗੱਲ ਲੱਗਦੀ ਹੈ ਵੀ ਅਗਲੀਆਂ ਵੀਡੀਓਜ਼ ਆਉਣਗੀਆਂ ਵੀ ਰੋਕ ਲਓ ਜੇ ਰੋਕਿਆ ਜਾਂਦਾ। ਸੋ ਬਹੁਤ ਕੁਛ ਚੱਲ ਰਿਹਾ ਮੀਡੀਆ 'ਚ ਜਿਹੜਾ ਨਹੀਂ ਚੱਲਣਾ ਚਾਹੀਦਾ। ਸੱਚਮੁੱਚ ਹੀ ਇਹ ਹਾਲਾਤ ਕੋਈ ਠੀਕ ਨਹੀਂ ਹੈ, ਲੇਕਿਨ ਏ ਆਈ ਦਾ ਯੁੱਗ ਹੈ, ਸੱਚ ਲੱਭਣ ਦੀ ਤਰੱਦਦ ਕਰਨਾ ਪਏਗਾ। ਸੋਚੋ, ਸਿੱਖੋ। ਜਿਵੇਂ ਮੈਂ ਅੱਜ ਦੱਸਿਆ, ਸਭ ਤੋਂ ਪਹਿਲਾਂ ਤਾਂ ਸੋਰਸ ਦੇਖਣ ਦੀ ਜ਼ਰੂਰ ਕੋਸ਼ਿਸ਼ ਕਰੋ। ਜਦੋਂ ਵੀ ਕੋਈ ਖਬਰ ਆਉਂਦੀ ਹੈ ਨਾ, ਉਹਦੇ ਪਹਿਲੇ ਹਿੱਸੇ ਦੇ ਵਿੱਚ ਇਹ ਜ਼ਰੂਰ ਦੱਸਿਆ ਜਾਂਦਾ ਕਿ ਇਹ ਖਬਰ ਆਈ ਕਿੱਥੋਂ ਹੈ, ਕਿਹਨੇ ਦਿੱਤੀ ਹੈ ਖਬਰ, ਉਹ ਸੋਰਸ ਹੁੰਦਾ ਹੈ। ਉਹ ਜੇ ਵਿਸ਼ਵਾਸ ਵਿਸ਼ਵਾਸਯੋਗ ਹੈ ਤਾਂ ਤੁਹਾਨੂੰ ਲੱਗਦਾ ਕਿ ਖਬਰ ਦੇ ਵਿੱਚ ਸੱਚ ਹੋ ਸਕਦਾ। ਤੇ ਇਹ ਇਸ ਤਰ੍ਹਾਂ ਦੀ ਜਿਹੜੀ ਏ ਆਈ ਹੈ, ਇਹਦੇ ਲਈ ਤਾਂ ਬਹੁਤ ਮੁਸ਼ਕਲ ਹੋ ਜਾਣਾ ਕਹਿਣਾ ਕਿ ਕੀ ਸੱਚੀ ਹੈ, ਕੀ ਝੂਠੀ ਹੈ। ਪਰ ਜਿਸ ਤਰ੍ਹਾਂ ਦੀ ਇਹ ਵੀਡੀਓ ਮੈਨੂੰ ਨਜ਼ਰ ਆਈ ਹੈ, ਉਹਦੇ 'ਚ ਮੈਨੂੰ ਸੱਚ ਜਿਹੜਾ ਹੈ ਨਜ਼ਰ ਨਹੀਂ ਆ ਰਿਹਾ। ਫੇਕ ਹੀ ਇਹ ਹਾਲ ਦੀ ਘੜੀ ਤਾਂ ਮੈਨੂੰ ਫੇਕ ਹੀ ਲੱਗ ਰਹੀ ਹੈ। ਬਾਕੀ ਦੇਖਦੇ ਹਾਂ ਕੀ ਹੁੰਦਾ ਆਉਣ ਵਾਲੇ ਟਾਈਮ 'ਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।